ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ। ਸਾਡੇ ਨਾਲ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਅਰੁਣਦੀਪ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ।
ਧੰਨਵਾਦ ਸ਼ੀਤਲ ਜੀ।
ਅਗਲੀ ਖਬਰ ਦੇ ਵੱਲ ਚਰਚਾ ਕਰਦੇ ਹਾਂ। ਪੰਜਾਬ ਪੁਲਿਸ ਨੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਦੇ ਹੇਠ ਬੱਲੂਆਣਾ ਹਲਕੇ, ਯਾਨੀ ਕਿ ਪਿੰਡ ਰਾਏਪੁਰਾ ਦੇ ਵਿੱਚ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਦਾ ਪ੍ਰੋਗਰਾਮ ਦਾ ਨਾਮ ਹੈ ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ। ਸੋ ਇਸ ਪ੍ਰੋਗਰਾਮ ਦੇ ਤਹਿਤ ਲੋਕ ਭਲਾਈ ਕੈਂਪ ਜਿਹੜਾ ਸੀ, ਉਹ ਅਸਫਲ ਬਣਾਇਆ ਗਿਆ। ਪੁਲਿਸ ਨੇ ਕੈਂਪ ਦੇ ਵਿੱਚ ਪੁੱਜ ਕੇ ਪਹਿਲਾਂ ਹੀ ਭਾਜਪਾ ਪ੍ਰਧਾਨ ਸੁਨੀਲ ਜਾਖੜ ਤੇ ਉਹਨਾਂ ਦੇ ਭਤੀਜੇ ਵਿਧਾਇਕ ਸੰਦੀਪ ਜਾਖੜ ਤੇ ਉਹਨਾਂ ਦੇ ਸਾਥੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਥੋੜਾ ਜਿਹਾ ਇਸ ਖਬਰ ਦੀ ਬੈਕਗ੍ਰਾਉਂਡ ਦੇ ਵੱਲ ਜਾਈਏ ਤਾਂ ਸੁਨੀਲ ਜਾਖੜ ਨੇ ਕੱਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਦੀ ਚੁਣੌਤੀ ਦਿੱਤੀ ਸੀ ਕਿ ਉਹ ਪਿੰਡ ਰਾਏਪੁਰਾ ਦੇ ਵਿੱਚ ਲੋਕ ਭਲਾਈ ਕੈਂਪ ਲਾਉਣ ਵਾਲੇ ਨੇ। ਕੀ ਕਹਿੰਦੇ ਹੋ?
ਚੁਣੌਤੀ ਦਿੱਤੀ ਸੀ ਵੀ ਮੈਨੂੰ ਗ੍ਰਿਫਤਾਰ ਕਰਕੇ ਦਿਖਾਓ, ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਮੁੱਖ ਮੰਤਰੀ ਦਾ ਇੱਕ ਅੰਦਾਜ਼ ਹੋ ਗਿਆ ਵੀ ਜਿਹੜਾ ਵੀ ਉਹਨਾਂ ਨੂੰ ਚੁਣੌਤੀ ਦਿੰਦਾ, ਉਹ ਚੁਣੌਤੀ ਨੂੰ ਕਬੂਲ ਕਰ ਤੇ ਅਸਲ ਦੇ ਵਿੱਚ ਕੀ ਆ ਵੀ ਭਾਜਪਾ ਆਪਣਾ ਪਿੰਡਾਂ ਦੇ ਵਿੱਚ ਆਧਾਰ ਵਧਾਉਣ ਦੇ ਲਈ, ਜ਼ਮੀਨੀ ਪੱਧਰ ਤੇ ਉਹਨਾਂ ਦੇ ਕੰਮ ਕਰਵਾਉਣ ਦੇ ਲਈ ਕੈਂਪ ਲਾ ਰਹੀ ਆ, ਜਿਹਦੇ ਵਿੱਚ ਉਹਦੇ ਜਿਹੜੀ ਲੀਡਰਸ਼ਿਪ ਆ, ਜ਼ਿਲ੍ਹਿਆਂ ਦੀ ਇੱਕ ਵੱਡੀ ਲੀਡਰਸ਼ਿਪ ਹੈ ਜਾਂ ਸਟੇਟ ਦੀ ਲੀਡਰਸ਼ਿਪ ਆ, ਉਹ ਹੇਠਲੇ ਪੱਧਰ ਤੇ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੀ ਹੈ ਤੇ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਾਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਲੋਕਾਂ ਨੂੰ ਮਿਲਣ ਵਾਲੀਆਂ ਸਕੀਮਾਂ ਨੇ, ਉਹਨਾਂ ਦੇ ਬਾਰੇ ਚ ਜਾਗਰੂਕ ਕਰਦੀ ਹੈ।
ਲੈਂਦੇ ਨੇ।
ਮਕਸਦ ਇਹਦੇ ਪਿੱਛੇ ਆਪਣਾ ਆਧਾਰ ਵਧਾਉਣਾ ਆ। ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਤੋਂ ਤੰਗ ਆ ਵੀ ਇਹ ਆਪਣੇ ਪੱਧਰ ਤੇ ਇਦਾਂ ਕਿੱਦਾਂ ਕਰ ਸਕਦੇ ਆ। ਇਸ ਕਰਕੇ ਜਿੱਥੇ ਵੀ ਇਹ ਕੈਂਪ ਲਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਪੁਲਿਸ ਨੂੰ ਕਹਿ ਕੇ ਉਹਨਾਂ ਨੂੰ ਚੁਕਾ ਲੈਂਦੇ ਆ। ਇਲਜ਼ਾਮ ਇਹ ਲਾ ਰਹੇ ਆ ਵੀ ਭਾਜਪਾ ਜਿਹੜੀ ਕੱਲ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਜਿਹੜੀ ਭਾਜਪਾ ਆ, ਇਹ ਇਕੱਲੀ ਵੋਟ ਨਹੀਂ ਚੋਰੀ ਕਰ ਰਹੀ, ਇਹ ਲੋਕਾਂ ਦਾ ਡਾਟਾ ਵੀ ਚੋਰੀ ਕਰ ਰਹੀ ਆ। ਜਿਹੜਾ ਕੇਂਦਰ ਸਰਕਾਰ ਦਾ ਇੱਕ ਡਾਟਾ ਆ, ਜਿਹੜਾ ਕਿ ਲੋਕਾਂ ਦਾ ਨਿੱਜੀ ਡਾਟਾ ਆ, ਉਸ ਜਾਣਕਾਰੀ ਨੂੰ, ਉਸ ਡਾਟੇ ਨੂੰ ਤੁਸੀਂ ਉਹਦਾ ਦੁਰਉਪਯੋਗ ਨਹੀਂ ਕਰ ਸਕਦੇ। ਤੇ ਇਹ ਲੋਕ ਜਿਹੜੇ ਨੇ ਭਾਜਪਾ ਵਾਲੇ, ਉਸ ਡਾਟੇ ਦਾ ਦੁਰਉਪਯੋਗ ਕਰਕੇ ਆਪਣਾ ਹੇਠਲੇ ਪੱਧਰ ਤੇ ਉਹਦਾ ਇਸਤੇਮਾਲ ਕਰ ਰਹੇ ਨੇ। ਉਹ ਕਹਿੰਦੇ ਵੀ ਇਹ ਵੋਟ ਚੋਰੀ ਦੇ ਨਾਲ ਨਾਲ ਇਹ ਵੀ ਇੱਕ ਉਨ ਲੋਕਾਂ ਦੇ ਮਤਲਬ ਨਿੱਜੀ ਜਾਣਕਾਰੀਆਂ ਨੂੰ ਵਰਤ ਰਹੇ ਨੇ। ਇਸ ਕਰਕੇ ਉਹ ਕਹਿੰਦੇ ਵੀ ਅਸੀਂ ਜਿਹੜੇ ਆ ਇਹਦਾ ਵਿਰੋਧ ਕਰਦੇ ਆ, ਅਸੀਂ ਜਿੱਥੇ ਵੀ ਇਹ ਇਦਾਂ ਦੀਆਂ ਕਾਰਵਾਈਆਂ ਕਰਨਗੇ, ਅਸੀਂ ਇਹਨਾਂ ਦੀਆਂ ਗ੍ਰਿਫਤਾਰੀਆਂ ਕਰਾਂਗੇ। ਤੇ ਉਹ ਇਹਨਾਂ ਦੇ ਕਿਸੇ ਵੀ ਇਦਾਂ ਦੇ ਕੈਂਪ ਨੂੰ ਜਾਂ ਜਨ ਸੰਪਰਕ ਪ੍ਰੋਗਰਾਮ ਨੂੰ ਸਫਲ ਹੋਣ ਨਹੀਂ ਦੇ ਰਹੇ।
ਉਹਦੇ ਵਿੱਚ ਇੱਕ ਵੱਡੀ ਗੱਲ ਜਿਹੜੀ ਲੈ ਕੇ ਆ ਰਿਹਾ, ਕਹਿੰਦੇ ਸਰਕਾਰ ਨੇ ਸੇਵਾ ਕੇਂਦਰ ਖੋਲ੍ਹੇ ਨੇ ਵੱਡੀ ਗਿਣਤੀ ਦੇ ਵਿੱਚ, ਉੱਥੇ ਹਰ ਤਰ੍ਹਾਂ ਦੀ ਕੇਂਦਰ ਸਰਕਾਰ ਦੀਆਂ ਸਹੂਲਤਾਂ, ਪੰਜਾਬ ਸਰਕਾਰ ਦੀਆਂ ਸਹੂਲਤਾਂ ਉਹ ਉੱਥੇ ਮੁਹੱਈਆ ਕਰਵਾ ਰਹੇ ਅਸੀਂ ਪਹਿਲਾਂ ਹੀ, ਤੇ ਇਹ ਨਵਾਂ ਕੀ ਕਰ ਰਹੇ? ਇਹ ਤਾਂ ਨਵਾਂ ਕੁਝ ਨਹੀਂ ਕਰ ਰਹੇ, ਇਹ ਤਾਂ ਸਗੋਂ ਲੋਕਾਂ ਦਾ ਜਿਹੜਾ ਡਾਟਾ ਆ ਉਹ ਚੋਰੀ ਕਰਕੇ ਉਹਨੂੰ ਆਪਣੇ ਹਿੱਤਾਂ ਦੇ ਲਈ ਵਰਤ ਰਹੇ ਨੇ। ਸੋ ਇਹਦੇ ਤੇ ਦੋਨਾਂ ਧਿਰਾਂ ਦੇ ਵਿੱਚ ਇੱਕ ਸਿਆਸੀ ਤਕਰਾਰ ਚੱਲ ਰਹੀ ਹੈ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਚੱਲ ਰਹੀ ਆ, ਇੱਕ ਦੂਜੇ ਦੇ ਉੱਤੇ ਇਹ ਜਿਹੜਾ ਆ ਇਹ ਜਿਹੜੇ ਦੋਸ਼ ਲਾ ਕੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਨਾਲ ਇਹਨਾਂ ਨੇ ਪੰਜਾਬ ਦਾ ਥੋੜ੍ਹਾ ਜਿਹਾ ਸਿਆਸੀ ਮਾਹੌਲ ਭਖਾਇਆ ਹੋਇਆ, ਜੀ ਬਿਲਕੁਲ।
ਲਗਾਏ ਜਾ ਰਹੇ ਨੇ, ਬਿਲਕੁਲ। ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਗਰਮ ਕੀਤਾ ਹੋਇਆ। ਜੀ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਅਗਲੀ ਖਬਰ ਹੈ ਅਮਰੀਕਾ ਤੋਂ। ਕੁਝ ਦਿਨ ਪਹਿਲਾਂ ਦੀ ਖਬਰ ਹੈ, ਇੱਕ ਟਰੱਕ ਡਰਾਈਵਰ ਜਿਸ ਨੇ ਗਲਤ U-turn ਲੈ ਲਿਆ ਸੀ, ਉਸ ਨੂੰ ਲੈ ਕੇ ਕਾਫੀ ਬਵਾਲ ਮਚਿਆ, ਕਿਉਂਕਿ ਜਿਸ ਗੱਡੀ ਦੇ ਨਾਲ ਉਸਦੇ ਟਰੱਕ ਦਾ ਜਿਹੜਾ ਐਕਸੀਡੈਂਟ ਹੋਇਆ ਸੀ, ਉਸ ਗੱਡੀ ਦੇ ਵਿੱਚ ਜਿਹੜੇ ਤਿੰਨ ਮੁਸਾਫਰ ਸਨ ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਸੀ। ਟਰੱਕ ਡਰਾਈਵਰ ਪੰਜਾਬੀ ਸੀ ਤੇ ਖਬਰਾਂ ਦੇ ਹਵਾਲੇ ਤੋਂ ਕੁਝ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ 2018 ਦੇ ਵਿੱਚ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਹਰਵਿੰਦਰ ਸਿੰਘ ਹੈ, ਡਰਾਈਵਰ ਹੈ, ਉਹ ਅਮਰੀਕਾ ਪੁੱਜਿਆ ਸੀਗਾ। ਸੋ ਉਸਦੇ ਇਸ ਫੈਸਲੇ ਨੇ ਜਿੱਥੇ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਵੀ ਬਵਾਲ ਖੜਾ ਕੀਤਾ ਹੈ, ਉੱਥੇ ਹੀ ਪੰਜਾਬੀਆਂ ਦੇ ਲਈ ਵੀ ਇੱਕ ਨਸੀਹਤ ਖੜੀ ਕਰ ਦਿੱਤੀ ਹੈ। ਕੀ ਕਹਿੰਦੇ?
ਪੰਜਾਬੀਆਂ ਦੇ ਲਈ ਮੁਸ਼ਕਲ ਪੈਦਾ ਕਰ ਦਿੱਤੀ ਆ। ਅਮਰੀਕਾ ਦੇ ਵਿੱਚ ਬਹੁਤ ਤਰ੍ਹਾਂ ਦੇ ਵੀਜ਼ੇ ਮਿਲਦੇ ਆ ਅਮਰੀਕਾ ਦੇ ਵਿੱਚ ਕਾਨੂੰਨੀ ਤੌਰ ਤੇ ਦਾਖਲ ਹੋਣ ਲਈ। ਜਿਹੜੇ ਕਮਰਸ਼ੀਅਲ ਟਰੱਕ ਡਰਾਈਵਰ ਨੇ ਉਹ ਅਮਰੀਕਾ ਦੇ ਵਿੱਚ ਜਾਂਦੇ ਸੀਗੇ, ਉਹਨਾਂ ਨੂੰ ਵੀਜ਼ਾ ਮਿਲ ਜਾਂਦਾ ਸੀ ਤੇ ਉੱਥੇ ਜਾ ਕੇ ਉਹ ਟਰੱਕਿੰਗ ਕਰ ਸਕਦੇ ਸੀਗੇ। ਇਹ ਜਿਹੜਾ ਹਰਵਿੰਦਰ ਆ, ਇਲੀਗਲੀ ਰੂਪ ਦੇ ਵਿੱਚ ਜਦੋਂ 18 ਚ ਐਂਟਰ ਹੋਇਆ ਤੇ ਉਸ ਤੋਂ ਬਾਅਦ ਇਲੀਗਲੀ ਉੱਥੇ ਰਹਿ ਰਿਹਾ ਸੀ ਤੇ ਟਰੱਕਿੰਗ ਦੇ ਬਿਜ਼ਨਸ ਦੇ ਵਿੱਚ ਚਲਾ ਗਿਆ। ਇਹਦੇ ਗਲਤ U-turn ਦੀ ਵਜ੍ਹਾ ਦੇ ਨਾਲ ਐਕਸੀਡੈਂਟ ਹੋਇਆ, ਤਿੰਨ ਮਾਰੇ ਗਏ। ਅਮਰੀਕਾ ਦੇ ਨੇ ਇਸ ਤੋਂ ਬਾਅਦ ਇੱਕ ਫੈਸਲਾ ਕਰ ਲਿਆ ਵੀ ਉਹਨਾਂ ਨੇ ਜਿਹੜਾ ਕਮਰਸ਼ੀਅਲ ਟਰੱਕਿੰਗ ਦੇ ਵਿੱਚ ਵਰਕ ਪਰਮਿਟ ਦੇਣੇ ਬੰਦ ਕਰਤੇ। ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਕਮਰਸ਼ੀਅਲ ਡਰਾਈਵਿੰਗ ਦੇ ਵਿੱਚ ਅਮਰੀਕਾ ਤੋਂ ਬਾਅਦ ਕਿਸੇ ਬੰਦੇ ਨੂੰ ਵੀਜ਼ਾ ਨਹੀਂ ਦੇਣਾ। ਇਹਦੇ ਵਿੱਚ ਉਹਨਾਂ ਨੇ ਕੈਟਾਗਰੀ ਲਾਇਸੈਂਸ ਨਹੀਂ, ਵਰਕ ਵੀਜ਼ਾ ਨਹੀਂ ਦੇਣਾ।
ਲਾਇਸੈਂਸ ਨਹੀਂ ਦੇਣਾ, ਡਰਾਈਵਿੰਗ ਲਾਇਸੈਂਸ। ਅੱਛਾ।
ਵਰਕ ਵੀਜ਼ਾ ਨਹੀਂ ਦੇਣਾ ਵੀ ਸਾਡੇ ਮੁਲਕ ਦੇ ਵਿੱਚ ਬਾਹਰੋਂ ਆ ਕੇ ਹੁਣ ਕੋਈ ਟਰੱਕ ਨਹੀਂ ਚਲਾ ਸਕੂਗਾ। ਜਿੱਦਾਂ ਅੱਗੇ ਜਿੱਦਾਂ ਉੱਥੇ ਅਮਰੀਕਾ ਦੇ ਵਿੱਚ H1 ਵੀਜ਼ੇ ਦੇ ਵਿੱਚ ਉਹ ਬੁਲਾਉਂਦੇ ਆ ਤੇ ਉੱਥੇ ਕੰਮ ਦੇ ਦਿੰਦੇ ਆ। ਹੁਣ ਇੱਦਾਂ ਟਰੱਕਿੰਗ ਦੇ ਵਿੱਚ ਹੁੰਦਾ ਸੀ, ਬੁਲਾਉਂਦੇ ਸੀ, ਟਰੱਕਿੰਗ ਦੇ ਤਹਿਤ ਵੀਜ਼ਾ ਮਿਲਦਾ ਸੀ ਤੇ ਉਹ ਕੰਮ ਕਰਦੇ ਸੀ। ਉਹ ਕਹਿੰਦੇ ਇਸ ਕੈਟਾਗਰੀ 'ਚ ਅਸੀਂ ਵੀਜ਼ੇ ਹੀ ਬੰਦ ਕਰ ਰਹੇ ਹਾਂ, ਜਿਹਦੇ ਲਈ ਉਹਨਾਂ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕਰਤੇ ਆ। ਅੱਛਾ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ, ਟਰੱਕਿੰਗ ਦੇ ਬਿਜ਼ਨਸ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਇਨਵੋਲਵ ਨੇ, ਭਾਰਤੀ ਸਭ ਤੋਂ ਵੱਧ ਇਸ ਵਰਕ ਪਰਮਿਟ ਤੇ ਅਮਰੀਕਾ ਜਾਂਦੇ ਸੀਗੇ।
ਬਿਲਕੁਲ।
ਹਰਵਿੰਦਰ ਦੀ ਗਲਤੀ ਨੇ ਬਾਕੀ ਪੰਜਾਬੀਆਂ ਦਾ ਸਤਿਆਨਾਸ਼ ਕਰਕੇ ਰੱਖਤਾ।
ਬਿਲਕੁਲ।
ਪੰਜਾਬੀ ਲੋਕਾਂ ਦਾ ਜਿਹੜਾ ਦਾਖਲਾ ਜਾਂ ਜਿਹੜਾ ਭਾਰਤੀ ਲੋਕਾਂ ਦਾ ਅਮਰੀਕਾ 'ਚ ਦਾਖਲਾ ਹੋਣਾ ਸੀ, ਬੰਦ ਹੀ ਕਰਤਾ, ਖਾਸ ਤੌਰ ਤੇ ਵਰਕ ਪਰਮਿਟ ਤੇ।
ਉਹ ਹੋਰ ਔਖਾ ਹੋ ਗਿਆ,
ਭਾਰਤੀਆਂ ਦਾ ਤਾਂ ਹੋਇਆ ਹੋਇਆ, ਪੂਰੀ ਦੁਨੀਆ ਦਾ ਉਹਨੇ ਬੰਦ ਕਰਾਤਾ ਵੀ ਅਸੀਂ ਤਾਂ ਡੁੱਬਾਂਗੇ, ਤੁਹਾਨੂੰ ਵੀ ਨਾਲ ਲੈ ਕੇ ਡੁੱਬਾਂਗੇ। ਸੋ ਹਰਵਿੰਦਰ ਸਿੰਘ ਦੀ ਇੱਕ ਗਲਤੀ ਦਾ ਖਮਿਆਜ਼ਾ ਪੂਰੀ ਦੁਨੀਆ ਦੇ ਟਰੱਕ ਡਰਾਈਵਰਾਂ ਨੂੰ ਭੁਗਤਣਾ ਪਿਆ। ਹੁਣ ਹਰਵਿੰਦਰ ਦਾ ਕੀ ਬਣਿਆ? ਮਸਲਾ ਇਹ ਆ, ਹਰਵਿੰਦਰ ਨੂੰ ਦੌੜ ਗਿਆ ਸੀ ਇਹ ਫਲੋਰੀਡਾ ਦੇ ਵਿੱਚ ਐਕਸੀਡੈਂਟ ਕਰਕੇ, ਕੈਲੀਫੋਰਨੀਆ ਚਲ ਗਿਆ ਸੀ ਤੇ ਕੈਲੀਫੋਰਨੀਆ ਦੇ ਵਿੱਚ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਤੇ ਹੁਣ ਉਹ ਉੱਥੇ ਜੇਲ੍ਹ ਦੇ ਵਿੱਚ ਰਹੂਗਾ।
ਇਹ ਕੈਲੀਫੋਰਨੀਆ ਚਲਾ ਗਿਆ ਸੀ।
ਅੱਛਾ, ਹਰਵਿੰਦਰ ਨੇ ਇੱਕ ਹੋਰ ਕੀ ਸ਼ਰਾਰਤ ਕੀਤੀ? ਹਰਵਿੰਦਰ ਨੇ ਇਹ ਕਿਹਾ ਵੀ ਭਾਰਤ ਦੇ ਵਿੱਚ ਉਹਦੀ ਜਾਨ ਨੂੰ ਖਤਰਾ ਸੀ ਤਾਂ ਉਹ ਭੱਜ ਕੇ ਅਮਰੀਕਾ ਆ ਗਿਆ ਸੀ, ਇਲੀਗਲੀ ਉਹਨੇ ਇੱਥੇ ਮਤਲਬ ਪਨਾਹ ਲਈ ਸੀ ਤੇ ਉਹਨੇ ਕਿਹਾ ਵੀ ਉਹਨੂੰ ਇੱਥੇ ਉਦਾਂ ਦੀ ਪਨਾਹ ਦਿੱਤੀ ਜਾਵੇ। ਜਿਵੇਂ ਸਾਡੇ ਇੱਥੇ ਸਿਆਸੀ ਪਨਾਹ ਦਾ ਇੱਕ ਬੜਾ ਕਲਚਰ ਆ, ਕਿੱਦਾਂ ਪੈਸੇ ਲੈ ਕੇ ਉੱਥੇ ਪੱਕੇ ਕਰਾਉਣ ਦਾ, ਕਿੱਦਾਂ ਚਿੱਠੀਆਂ ਜਾਰੀ ਕੀਤੀਆਂ ਜਾਂਦੀਆਂ, ਇਹਦਾ ਇੱਕ ਲੰਬਾ ਚੌੜਾ ਇਤਿਹਾਸ ਹੈਗਾ। ਸੋ ਕੁੱਲ ਮਿਲਾ ਕੇ ਇਹ ਕਹਾਣੀ ਦੇ ਵਿੱਚ ਪੰਜਾਬੀਆਂ ਦਾ ਅਮਰੀਕਾ ਦੇ ਵਿੱਚ ਨੁਕਸਾਨ ਹੋਇਆ ਤੇ ਉੱਥੋਂ ਦੇ ਜਿਹੜੇ ਪੰਜਾਬੀ ਟਰੱਕਿੰਗ ਬਿਜ਼ਨਸ ਦੇ ਵਿੱਚ ਨੇ, ਉਹਨਾਂ ਨੂੰ ਵੀ ਇਹਦਾ ਖਮਿਆਜ਼ਾ ਭੁਗਤਣਾ ਪਊਗਾ।
ਭੁਗਤਣਾ ਪਏਗਾ। ਜੀ ਬਿਲਕੁਲ। ਇੱਕ ਗੱਲ ਤੁਸੀਂ ਛੋਟੀ ਜਿਹੀ ਕੀਤੀ ਹੈ ਕਿ ਇਹਦੇ ਵਿੱਚ ਉਸਨੇ ਕਿਹਾ ਸੀਗਾ ਕਿ ਉਸਨੂੰ ਭਾਰਤ ਦੇ ਵਿੱਚ ਜਿਹੜਾ ਕੋਈ ਖਤਰਾ ਸੀਗਾ ਤੇ ਉਸਨੂੰ ਹੁਣ ਦੂਸਰੇ ਮੁਲਕ ਤੋਂ ਪਨਾਹ ਚਾਹੀਦੀ ਹੈ। ਬੜੇ ਦੁੱਖ ਵਾਲੀ ਗੱਲ ਇਹ ਆ ਕਿ ਬਹੁਤ ਸਾਰੇ ਲੋਕ ਅਮਰੀਕਾ ਦੇ ਵੀਜ਼ੇ ਦੇ ਲਾਲਚ ਦੇ ਵਿੱਚ ਇਹੋ ਜਿਹੇ ਹੀ ਕਾਗਜ਼ ਤਿਆਰ ਕਰਦੇ ਨੇ, ਜਿਹਦੇ ਵਿੱਚ ਉਹਨਾਂ ਨੂੰ ਇਹ ਕਹਿਣ ਦੇ ਵਿੱਚ ਜ਼ਰਾ ਵੀ ਗੁਰੇਜ਼ ਨਹੀਂ ਹੁੰਦਾ ਕਿ ਅਸੀਂ ਆਪਣੇ ਮੁਲਕ ਨੂੰ ਖਤਰਾ ਦੱਸ ਰਹੇ ਹਾਂ।
ਦੇਖੋ, ਇਹਦੇ ਵਿੱਚ ਉਹ ਜਿਹੜੇ ਸਿਆਸੀ ਸ਼ਰਨ ਉੱਥੇ ਲੈਂਦੇ ਨੇ, ਉਹਦੇ ਲਈ ਪੰਜਾਬ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਹਜ਼ਾਰਾਂ ਹੀ ਚਿੱਠੀਆਂ ਜਾਰੀ ਕੀਤੀਆਂ ਤੇ ਉਹ ਕਹਿੰਦੇ ਵੀ ਅਸੀਂ ਉਹਦੇ ਤੇ ਪੈਸੇ ਲੈਂਦੇ ਰਹੇ ਹਾਂ। ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਇੰਟਰਵਿਊਜ਼ ਦੇ ਵਿੱਚ ਮੰਨਿਆ ਵੀ ਅਸੀਂ ਉਹ ਚਿੱਠੀਆਂ ਦੇਣ ਦੇ ਪੈਸੇ ਲੈਂਦੇ ਸੀ, ਜਿਹਦੇ ਨਾਲ ਉੱਥੇ ਲੋਕਾਂ ਨੂੰ ਸਿਆਸੀ ਸ਼ਰਨ ਮਿਲ ਜਾਂਦੀ ਸੀ ਤੇ ਪਲੀ ਹੁੰਦੀ ਸੀ ਵੀ ਖਾਲਿਸਤਾਨ ਅਸੀਂ ਉੱਥੇ ਬਣਾਉਣਾ ਚਾਹੁੰਦੇ ਸੀ, ਉੱਥੇ ਤਾਂ ਬਣਿਆ ਨਹੀਂ, ਭੱਜ ਕੇ ਅਸੀਂ ਇੱਥੇ ਆ ਗਏ। ਉੱਥੇ ਸਾਨੂੰ ਪੁਲਿਸ ਤੰਗ ਕਰਦੀ ਸੀ, ਉੱਥੇ ਸਾਨੂੰ ਘੱਟ ਗਿਣਤੀ ਹੋਣ ਕਰਕੇ ਸਾਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਂਦਾ ਸੀ, ਇਸ ਕਰਕੇ ਅਸੀਂ ਇੱਥੇ ਆ ਗਏ। ਸੋ ਉਹ ਖੇਡ ਜਿਹੜੀ ਆ, ਪਹਿਲਾਂ ਦੇ ਮੁਕਾਬਲੇ ਉਹ ਖੇਡ ਹੁਣ ਅੱਗੇ ਘਟ ਗਈ ਆ, ਪਰ ਫੇਰ ਵੀ ਹਾਲੇ ਵੀ
ਘਟ ਗਈ ਆ। ਕਿਉਂਕਿ ਚੋਰੀ ਕਰਨ ਦਾ ਜਦੋਂ ਇੱਕ ਵਾਰੀ ਢੰਗ ਫੜਿਆ ਜਾਂਦਾ ਆ ਤਾਂ ਫਿਰ ਚੋਰ ਨੂੰ ਦੂਜਾ ਆਈਡੀਆ ਲੱਭਣ ਨੂੰ ਸਮਾਂ ਤਾਂ ਚਾਹੀਦਾ ਹੈ।
ਬਿਲਕੁਲ, ਪੋਲੀਟੀਕਲ ਅਸਾਈਲਮ ਦੇ ਕੇਸ ਜਿਹੜੇ ਨੇ ਰਿਫਿਊਜ਼ ਹੋਣ ਲੱਗ ਪਏ। ਵੈਸੇ ਵੀ ਟਰੰਪ ਗਵਰਨਮੈਂਟ ਨੇ ਉੱਥੇ ਜਿਹੜੀਆਂ ਵੱਖ-ਵੱਖ ਕੈਟਾਗਰੀਜ਼ ਨੇ, ਉਹਨਾਂ ਦੇ ਤਹਿਤ ਬੜੀ ਸਖਤੀ ਕਰਤੀ ਆ, ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਕਰਤੀ ਆ ਤੇ ਉਹਦੇ ਵਿੱਚ ਉਹਨਾਂ ਨੇ ਜਿਹੜੇ ਆਲਰੇਡੀ ਅਪਲਾਈ ਕੀਤੇ ਹੋਏ ਆ, ਉਹ ਵੀ 100% ਉੱਥੇ ਜਾ ਸਕਣਗੇ, ਇਸ ਗੱਲ ਦੀ ਕੋਈ ਗਰੰਟੀ ਨਹੀਂ ਆ। ਸੋ ਇਹ ਅਮਰੀਕਨ ਇਮੀਗ੍ਰੇਸ਼ਨ ਸਿਸਟਮ ਜਿਹੜਾ ਆ, ਦਿਨ ਪ੍ਰਤੀ ਦਿਨ ਸਖਤ ਹੁੰਦਾ ਜਾ ਰਿਹਾ ਤੇ ਹਾਲੇ ਟਰੰਪ ਸਰਕਾਰ ਦੇ ਕੁਝ ਸਾਲ ਪਏ ਨੇ ਤੇ ਕੀ ਟਰੰਪ ਸਾਹਿਬ ਗੁੱਲ ਖਿਲਾਉਂਦੇ ਨੇ, ਇਹ ਤਾਂ ਸਮਾਂ ਹੀ ਦੱਸੂਗਾ।
ਹੁੰਦਾ ਜਾ ਰਿਹਾ, ਇਹ ਵੀ ਹੋ ਸਕਦਾ ਇਸ ਖਬਰ ਤੋਂ ਬਾਅਦ ਵੀ ਟਰੰਪ ਸਾਹਿਬ ਕੋਈ ਹੋਰ ਸਖਤ ਐਲਾਨ ਕਰ ਸਕਦੇ ਨੇ, ਕਿਉਂਕਿ
ਇੱਕ ਵੱਡਾ ਉਹ ਲਗਾਤਾਰ ਇਸ ਪ੍ਰੋਸੈਸ ਦੇ ਵਿੱਚ ਹੈ ਵੀ ਇਲੀਗਲ ਜਿਹੜੀ ਇਮੀਗ੍ਰੇਸ਼ਨ ਆ, ਉਹਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਨਾਲ ਦੀ ਨਾਲ ਜਿਹੜੇ ਮਤਲਬ ਵੱਖ-ਵੱਖ ਕਾਰੋਬਾਰਾਂ ਦੇ ਵਿੱਚ ਅਮਰੀਕਨਸ ਨੂੰ ਤਰਜੀਹ ਦਿੱਤੀ ਜਾਵੇ ਤੇ ਅਮਰੀਕਾ ਦੇ ਵਿੱਚ ਆਉਣ ਵਾਲੇ ਲੋਕਾਂ ਦੀ ਜਿਹੜੀ ਗਿਣਤੀ ਆ, ਉਹਨੂੰ ਘਟਾਇਆ ਜਾਵੇ।
ਘਟਾਇਆ ਜਾਵੇ, ਬਿਲਕੁਲ। ਉਹ ਵੈਸੇ ਵੀ ਬਹੁਤ ਵਾਰ ਕਹਿ ਚੁੱਕੇ ਨੇ ਕਿ ਅਸੀਂ ਸਿਰਫ ਅਮਰੀਕੀਆਂ ਦੇ ਲਈ ਹੀ ਜੋ ਵੀ ਸੋਚਣਾ ਹੈ।
American first.
ਬਿਲਕੁਲ ਜੀ। ਸੋ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆ ਕੇ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ। ਸੋ ਤੁਹਾਨੂੰ ਸਾਡਾ ਸਿਆਸਤ ਨਾਲ ਜੁੜਿਆ ਪ੍ਰੋਗਰਾਮ ਕਿੱਦਾਂ ਦਾ ਲੱਗਦਾ, ਜ਼ਰੂਰ ਦੱਸਣਾ ਕਮੈਂਟ ਕਰਕੇ। ਅੱਜ ਵਾਸਤੇ ਦਿਓ ਇਜਾਜ਼ਤ, ਧੰਨਵਾਦ।